ਭਾਰਤ ਸਰਕਾਰ ਦਾ ਕੀ ਰੋਲ ਹੈ ਤੇ ਤੁਹਾਡੀ ਸਰਕਾਰ ਦਾ ਇਹਦੇ ਵਿੱਚ ਕੀ ਰੋਲ ਹੈ?
ਅਹ ਦੇਖੋ, ਇਸ ਤਰ੍ਹਾਂ ਹੈ ਕਿ ਅਹ, ਮੈਂ ਸਮਝਦਾ ਕਿ ਬਹੁਤ ਮੰਦਭਾਗਾ ਹੈ, ਅਨਫੋਰਚੂਨੇਟ ਹੈ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਦੀ ਟਰੰਪ ਐਡਮਿਨਿਸਟ੍ਰੇਸ਼ਨ ਨੇ ਅਹ, ਜਿਹੜੇ ਸਾਰੇ ਮੁਲਕਾਂ ਦੇ ਵਿੱਚ ਇੰਡੀਅਨਸ ਨੂੰ ਅਹ, ਨੂੰ ਵਾਪਸ ਅਹ, ਭੇਜਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਹੈ।
ਚੱਲ ਠੀਕ ਹੈ, ਕੋਈ ਗੱਲ ਨਹੀਂ।
ਜਿਹੜਾ ਵੀ ਕੋਈ ਬੰਦਾ ਜਾਂਦਾ ਹੈ, ਕਿਸੇ ਵੀ ਨਵੀਂ ਜਗ੍ਹਾ ਤੇ ਜਾਂਦਾ ਹੈ, ਆਪਦੀ ਕਿਰਤ ਕਮਾਈ ਕਰਕੇ ਇੱਕ ਬਿਹਤਰ ਜ਼ਿੰਦਗੀ ਦੇ ਲਈ ਜਾਂਦਾ ਹੈ।
ਪਿੱਛੇ ਕਰ ਲੈ ਯਾਰ, ਵਿੱਚ ਆਈ ਜਾਂਦਾ ਤੇਰਾ ਮੋਬਾਈਲ।
ਪਰ ਅ, ਜੋ ਬਹੁਤ ਹੀ ਮੰਦਭਾਗੀ ਗੱਲ ਹੈ ਉਹ ਇਹ ਹੈ ਕਿ ਭਰ ਕੇ ਭੇਜ ਰਹੇ ਨੇ, ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਭੇਜ ਰਹੇ ਨੇ। ਇਹ ਲੋਕ ਕੋਈ ਕ੍ਰਿਮੀਨਲ ਨਹੀਂ ਹੈਗੇ, ਅ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ ਉਹ ਬਹੁਤ ਮਾੜਾ ਹੈ, ਮੰਦਭਾਗਾ ਹੈ।
ਫਿਰ ਆ ਵਿੱਚ ਆਉਂਦਾ ਕੈਮਰਾ ਆ ਵਿੱਚ
ਮੋਦੀ ਸਰਕਾਰ ਇਹ ਇਹ ਇਨਸ਼ੋਰ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਹੈ ਕਿ ਇਹਨਾਂ ਨੂੰ ਇੱਕ ਅ, ਸਾਥੀ ਜਿਹੜੇ ਕੋਈ ਵਾਪਸ ਵੀ ਆ ਰਹੇ ਨੇ, ਚਲੋ ਦੋ ਦੇਸ਼ਾਂ ਦੀ ਆਪਸੀ ਜਿਹੜੀ ਕੋਈ ਪਾਲਿਸੀ ਦੇ ਮੁਤਾਬਕ ਕਰ ਰਹੇ ਹੋਣਗੇ, ਪਰ ਜਿਸ ਤਰੀਕੇ ਦੇ ਨਾਲ ਭੇਜਿਆ ਜਾ ਰਿਹਾ ਹੈ ਉਹ ਮੰਦਭਾਗਾ ਹੈ। ਦੋ ਜਹਾਜ਼ ਆ ਚੁੱਕੇ ਨੇ। ਮੇਰੇ ਹਲਕੇ ਸੁਨਾਮ ਦੇ ਵੀ ਅ, ਇੱਕ ਅ, ਸਾਥੀ ਨੂੰ ਅੱਜ ਮਿਲ ਕੇ ਅ, ਨਿਕਲਿਆ ਮੈਂ, ਔਰ ਜੋ ਦੱਸਿਆ ਜਾ ਰਿਹਾ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਅ, ਜਿਹੜਾ ਟਰੈਵਲ ਏਜੰਟ ਨੇ ਉਹ ਅ, ਹਰਿਆਣੇ ਦੇ ਨੇ।
ਬਰਾਬਰ ਕਰ ਲਓ।
ਇਹ ਮ, ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਯੂ ਐਸ ਭੇਜਣ ਦਾ ਕੰਮ ਹੈ, ਉਹ ਹਰਿਆਣੇ ਦੇ ਟਰੈਵਲ ਏਜੰਟ ਨੇ ਜਿਹੜੇ ਉਹ ਕਰ ਰਹੇ ਨੇ, ਜਿੱਥੇ ਬੀਜੇਪੀ ਰੂਲ ਸਟੇਟ ਹੈ ਜਿਹੜੀ। ਸੋ ਮੈਂ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਦੀਆਂ ਸਟੇਟਾਂ ਦੇ ਵਿੱਚ ਉਹ ਇਸ ਗੱਲ ਨੂੰ ਇਨਸ਼ੋਰ ਕਰਨ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਉਹ ਉਹਨੂੰ ਕੋਈ ਵੀ ਬੰਦਾ ਨਾ ਕਰ ਸਕੇ। ਇਹੋ ਜਿਹੇ ਗਲਤ ਅ, ਤਰੀਕੇ ਦੇ ਨਾਲ ਮੁੰਡਿਆਂ ਨੂੰ ਬਾਹਰ ਭੇਜਣ ਵਾਲੇ, ਲੱਖਾਂ ਰੁਪਇਆ ਲੈ ਕੇ ਬਾਹਰ ਭੇਜਣ ਵਾਲੇ ਜਿਹੜੇ ਟਰੈਵਲ ਏਜੰਟ ਨੇ, ਉਹਨਾਂ ਦੇ ਉੱਪਰ ਸਖਤੀ ਹੈ ਜਿਹੜੀ ਉਹ ਕੀਤੀ ਜਾਵੇ।
ਅਮਨ ਜੀ, ਜਿਵੇਂ ਦੇਖਿਆ ਗਿਆ ਜੀ, ਐਮ ਬੀ ਏ ਪੜ੍ਹੇ ਲਿਖੇ ਨੌਜਵਾਨ ਜਾ ਰਹੇ ਨੇ, ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਜਿਵੇਂ?
ਸਰ ਕ- ਜਿਵੇਂ
ਦੇਖੋ, ਮੈਂ ਤਾਂ ਇਹਨਾਂ ਮੇਰੇ ਸਾਥੀ ਵੀਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਉਹ ਪਹਿਲਾਂ ਵਾਲੇ ਜ਼ਮਾਨੇ ਸੀ ਜਿਹੜੇ ਉਹ ਪੰਜਾਬ ਦੇ ਵਿੱਚ ਗਏ ਕਿ ਜਦ ਨੌਕਰੀ ਲੈਣ ਦੇ ਲਈ ਇੱਥੇ ਵੀ ਲੱਖਾਂ ਰੁਪਏ ਦੀ ਮੰਗ ਹੈ ਜਿਹੜੀ ਉਹ ਹੁੰਦੀ ਸੀ, ਇਹ ਸਿਫਾਰਸ਼ਾਂ ਚਾਹੀਦੀਆਂ ਹੁੰਦੀਆਂ ਸੀਗੀਆਂ। ਅੱਜ ਪੰਜਾਬ ਦੇ ਵਿੱਚ ਉਹ ਸਰਕਾਰ ਹੈ ਜਿਹੜੀ ਪਿਛਲੇ ਪੌਣੇ ਤਿੰਨ ਸਾਲਾਂ ਦੇ ਵਿੱਚ ਤਕਰੀਬਨ ਬਵੰਜਾ ਹਜ਼ਾਰ ਨੌਕਰੀਆਂ ਬਿਨਾਂ ਸਿਫਾਰਸ਼ਾਂ ਤੋਂ, ਬਿਨਾਂ ਪੈਸਿਆਂ ਤੋਂ ਦੇ ਚੁੱਕੀ ਹੈ, ਪਰ ਮਿਲਣੀਆਂ ਮੈਰਿਟ ਦੇ ਉੱਪਰ ਨੇ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇੰਨਾ ਇੰਨਾ ਪੈਸਾ ਆਪਦੇ ਮਾਂ-ਬਾਪ ਦਾ ਦਾ ਪੈਸਾ ਜਿਹੜਾ ਉਹ ਇਲੀਗਲ ਤਰੀਕੇ ਨਾਲ ਬਾਹਰ ਜਾਣ ਦੀ ਬਜਾਏ ਉਹ ਇੱਥੇ ਹੀ ਤੁਸੀਂ ਮਿਹਨਤ ਕਰੋ। ਹਰ ਸਾਲ ਨਵੀਆਂ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਨਿਕਲ ਰਹੀਆਂ ਨੇ, ਹਜ਼ਾਰਾਂ ਨੌਕਰੀਆਂ ਨਿਕਲ ਰਹੀਆਂ ਨੇ। ਇੱਥੇ ਮਿਹਨਤ ਕਰੋ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਨੌਜਵਾਨ ਮੁੰਡਿਆਂ ਨੂੰ ਮਿਲਣਗੀਆਂ। ਸੋ ਇਹੀ ਮੇਰੀ ਬੇਨਤੀ ਹੈ ਕਿ ਇੱਥੇ ਆਪਾਂ ਰਾਜੇ ਹਾਂ ਅਤੇ ਉੱਥੇ ਜਾ ਕੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਰਹਿੰਦੇ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ।
ਸਰ, ਪ੍ਰਾਈਮ ਮਿਨਿਸਟਰ ਸਾਹਿਬ ਟਰੰਪ ਜੀ ਨੂੰ ਮਿਲ ਕੇ ਆਏ ਨੇ ਤੇ ਹੁਣ ਬੇੜੀਆਂ 'ਚ ਜਕੜ ਕੇ ਜਿਹੜਾ ਮੁੱਦਾ ਚੱਲਿਆ ਸੀਗਾ, ਉਹ ਇਸ ਕੱਲ੍ਹ ਫੇਰ ਇਸ ਤਰ੍ਹਾਂ ਹੀ, ਅੱਜ ਫੇ- ਰਾਤ ਵੀ ਇਸ ਤਰ੍ਹਾਂ ਹੀ ਹੋਇਆ, ਉਹਦੇ ਬਾਰੇ ਕੀ?
ਦੇਖੋ, ਮੈਂ ਸਮਝਦਾ ਕਿ ਬੀਜੇਪੀ ਔਰ ਕੇਂਦਰ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਇਹ ਮੀਡੀਆ ਦੇ ਜ਼ਰੀਏ ਇਹ ਪ੍ਰੋਜੈਕਟ ਕੀਤਾ ਜਾਂਦਾ ਹੈ ਕਿ ਜੀ ਇਹ ਤਾਂ ਵਿਸ਼ਵ ਗੁਰੂ ਬਣ ਚੁੱਕੇ ਮੋਦੀ ਸਾਹਿਬ, ਇਹਨਾਂ ਦੇ ਬਿਨਾਂ ਕੋਈ ਇੰਟਰਨੈਸ਼ਨਲ ਪਾਲਿਸੀ ਵੀ ਕਿਸੇ ਮੁਲਕ ਦੀ ਨਹੀਂ ਬਣਦੀ ਹੈਗੀ, ਇਹ ਵੱਡੇ ਵੱਡੇ ਮੁਲਕਾਂ ਦੀਆਂ ਜੰਗਾਂ ਨੂੰ ਨੂੰ ਸ਼ਾਂਤ ਕਰਾ ਦਿੰਦੇ ਨੇ, ਇਹੋ ਜਿਹੀ ਇਮੇਜ ਪ੍ਰੋਜੈਕਟ ਕੀਤੀ ਜਾਂਦੀ ਹੈ। ਪਰ ਇੱਕ ਤੁਹਾਡੇ ਮਿੱਤਰ ਮੁਲਕ ਅਮਰੀਕਾ ਦੇ ਵਿੱਚੋਂ ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਵਸਿੰਦਿਆਂ ਨੂੰ, ਤੁਹਾਡੇ ਸਿਟੀਜ਼ਨਸ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਮਿਲਟਰੀ ਪਲੇਨ ਦੇ ਵਿੱਚ ਇੰਡੀਆ ਭੇਜਿਆ ਜਾ ਰਿਹਾ ਅਤੇ ਤੁਸੀਂ ਉਹਨਾਂ ਨੂੰ ਬੇੜੀਆਂ ਤੋਂ ਵੀ ਆਜ਼ਾਦ ਨਹੀਂ ਕਰਵਾ ਪਾ ਰਹੇ ਹੈਗੇ। ਅਤੇ ਉਸੇ ਸਮੇਂ ਜਦੋਂ ਉਹਨਾਂ ਨੂੰ ਬੇੜੀਆਂ ਦੇ ਵਿੱਚ ਜਕੜਿਆ ਜਾ ਰਿਹਾ ਸੀਗਾ, ਉਸੇ ਸਮੇਂ ਯੂ ਐਸ ਦੇ ਵਿੱਚ ਮੋਦੀ ਸਾਹਿਬ ਟਰੰਪ ਜੀਆਂ ਨੂੰ ਜੱਫੀਆਂ ਪਾ ਰਹੇ ਸੀਗੇ। ਸੋ ਇਸ ਤੋਂ ਇਹਨਾਂ ਦਾ ਟੋਟਲ ਫੇਲਡ ਅਤੇ ਦੋਗਲਾ ਚਿਹਰਾ ਜਿਹੜਾ ਉਹ ਦੇਖਣ ਨੂੰ ਮਿਲਦਾ।
ਸਰ, ਇਹ ਇਕੱਲੇ ਅੰਮ੍ਰਿਤਸਰ ਹੀ ਕਿਉਂ ਉਤਰੇ ਨੇ, ਹੋਰ ਕਿਤੇ ਕਿਉਂ ਨਹੀਂ ਉਤਰੇ ਜਹਾਜ਼ ਜੀ?
ਦੇਖੋ, ਇਹੀ ਤਾਂ ਵੱਡਾ ਸਵਾਲ ਹੈ ਜੀ ਕਿ ਜਿਹੜਾ ਪਹਿਲਾ ਜਹਾਜ਼ ਵੀ ਆਇਆ ਉਹਦੇ ਵਿੱਚ ਵੀ ਹਰਿਆਣੇ ਦੇ ਵੀ ਸੀਗੇ, ਗੁਜਰਾਤ ਦੇ ਵੀ ਸੀਗੇ, ਆ ਹੁਣ ਅੱਜ ਵਾਲੇ ਦੇ ਵਿੱਚ ਵੀ ਹਰਿਆਣੇ ਦੇ ਕਾਫੀ ਮੁੰਡੇ ਸੀਗੇ। ਜਿਹੜਾ ਹੁਣ ਥਰਡ ਆ ਰਿਹਾ ਅੱਜ, ਉਹਦੇ ਵਿੱਚ ਹੀ ਕਹਿੰਦੇ ਦੂਸਰੇ ਸਟੇਟਾਂ ਦੇ ਵੱਧ ਨੇ।
ਆਵਾਜ਼ ਕਰਕੇ ਕਰ ਰਿਹਾ ਯਾਰ ਤੈਨੂੰ।
ਹੁਣ ਇਹਦੇ ਵਿੱਚ ਤਾਂ ਮੈਨੂੰ ਲੱਗਦਾ ਕੋਈ ਸੈਂਟਰਲ ਗਵਰਨਮੈਂਟ ਦੀ ਹੀ ਕੋਈ ਪੰਜਾਬ ਨੂੰ ਡੀਫੇਮ ਕਰਨ ਵਾਲੀ ਕੋਈ ਕਨਸਪੀਰੇਸੀ ਹੋਏਗੀ ਜੀ। ਬਾਕੀ ਸਾ ਬਾਕੀ ਸਾਡੇ ਪੰਜਾਬ ਹੈ ਜਿਹੜੀ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕਿਸੇ ਨੂੰ ਜਵਾਬ ਨਹੀਂ ਹੈਗਾ।
ਹਰਦੀਪ ਜੀ, ਜਿਹੜੇ
ਜਿਹੜਾ ਵੀ ਆਊਗਾ ਉਹਦੀ ਸਾਂਭ ਸੰਭਾਲ ਹੋਊਗੀ, ਉਹਨੂੰ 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 ਰਹਿਣ ਨੂੰ, ਖਾਣ ਨੂੰ, ਉਹਨੂੰ ਉਹਨੂੰ ਕਿਸੇ ਤਰੀਕੇ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਪਰ ਸਪੈਸੀਫਿਕਲੀ ਸਿਰਫ ਔਰ ਸਿਰਫ ਅੰਮ੍ਰਿਤਸਰ ਉਤਾਰਨਾ, ਅਤੇ ਜੇ ਅੰਮ੍ਰਿਤਸਰ ਜਿਵੇਂ ਬੀਜੇਪੀ ਵਾਲਿਆਂ ਨੇ ਕੱਲ੍ਹ ਕਿਹਾ ਕਿ ਅੰਮ੍ਰਿਤਸਰ ਅਮਰੀਕਾ ਦੇ ਨੇੜੇ ਪੈਂਦਾ, ਅਤੇ ਫਿਰ ਪਰ ਭਾਈ ਅਮਰੀਕਾ ਤੋਂ ਚੰਡੀਗੜ੍ਹ ਤੋਂ ਅਮਰੀਕਾ ਦੀ ਫਲਾਈਟਾਂ ਕਿਉਂ ਨਹੀਂ ਚਲਾ, ਇੱਥੋਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਤੋਂ ਫਲਾਈਟਾਂ ਕਿਉਂ ਨਹੀਂ ਚਲਾਉਂਦੇ? ਫਲਾਈਟਾਂ ਚਲਾਉਂਦੇ ਨਹੀਂ ਹੈਗੇ। ਜੇ ਜਾਣ ਤਾਂ ਦੂਜੇ ਸਟੇਟਾਂ ਦੇ ਏਅਰਪੋਰਟ ਤੋਂ ਜਾਣ, ਅਤੇ ਜੇ ਵਾਪਸ ਆਉਣ ਬੇੜੀਆਂ ਦੇ ਵਿੱਚ ਅਤੇ ਅੰਮ੍ਰਿਤਸਰ ਆਉਣ, ਇਹ ਸਮਝ ਤੋਂ ਬਾਹਰ ਹੈ।
ਸਰ, ਇਹ ਕਲੀਅਰ ਹੋਇਆ ਕਿ ਜਿਹੜੇ ਹੁਣ ਜਿਹੜਾ ਜਹਾਜ਼ ਆਇਆ ਉਹਦੇ 'ਚ ਬੇੜੀਆਂ ਲੱਗੀਆਂ ਹੋਈਆਂ ਸੀ ਪੈਸੇਂਜਰ?
ਲੱਗੀਆਂ ਸੀਗੀਆਂ, ਲੱਗੀਆਂ ਹੋਈਆਂ ਸੀਗੀਆਂ।
ਠੀਕ ਹੈ। ਤਾਂ ਇੱਕ ਅਮਨ ਜੀ, ਜਿਵੇਂ ਦੇਖਦੇ ਹਾਂ ਕਿ ਜਿਹੜਾ ਹਰਦੀਪ ਸੀਗਾ, ਪਰਿਵਾਰ ਦੱਸ ਰਿਹਾ ਕਿ ਉਹਦੀ ਐਮ ਬੀ ਏ ਕੀਤੀ ਹੋਈ ਸੀ, ਹਾਇਰ ਐਜੂਕੇਸ਼ਨ ਕੀਤੀ ਹੋਈ ਸੀ, ਨੌਕਰੀ ਨਾ ਮਿਲਣ ਦੇ ਚੱਲਦਿਆਂ ਉਹਨੇ ਪ੍ਰਵਾਸ ਜਿਹੜਾ ਉਹਨੂੰ ਚੁਣਿਆ ਹੈਗਾ, ਤਾਂ ਉਹਨੂੰ ਕਿਵੇਂ ਦੇਖਦੇ ਹੋਗੇ?
ਦੇਖੋ ਦੇਖੋ ਮੈਂ ਇਹੀ ਗੱਲ ਸਾਰੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਉਹ ਪਹਿਲਾਂ ਵਾਲੇ ਜ਼ਮਾਨੇ ਗਏ ਕਿ ਜੀ ਨੰਬਰ ਇੱਕ ਤਾਂ ਨੌਕਰੀ ਮਿਲਦੀ ਨਹੀਂ ਸਰਕਾਰੀ, ਜੇ ਮਿਲਦੀ ਹੈ ਤਾਂ ਉਹਦੇ ਲਈ ਲੱਖਾਂ ਰੁਪਈਆ ਚਾਹੀਦਾ। ਪਿਛਲੇ ਪੌਣੇ ਤਿੰਨ ਸਾਲਾਂ ਦੇ ਵਿੱਚ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਤਕਰੀਬਨ ਬਵੰਜਾ ਹਜ਼ਾਰ ਨੌਜਵਾਨ ਮੁੰਡੇ ਕੁੜੀਆਂ ਨੂੰ ਪੰਜਾਬ ਸਰਕਾਰ ਨੌਕਰੀ ਦੇ ਚੁੱਕੀ ਹੈ। ਅਤੇ ਇਸ ਤੋਂ ਇਲਾਵਾ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈ ਕਿ ਮਾਹੌਲ ਇਹੋ ਜਿਹਾ ਬਣੇ ਔਰ ਹੋਰ ਬਿਹਤਰ ਹੋਏ ਕਿ ਲੱਖਾਂ ਨੌਜਵਾਨਾਂ ਨੂੰ ਨੌਕਰੀ ਮਿਲੇ। ਸੋ ਇੱਥੇ ਆਪਾਂ ਰਾਜੇ ਹਾਂ, ਆਪਦੇ ਸ਼ਹਿਰ, ਆਪਦੇ ਘਰ, ਆਪਦੇ ਪਿੰਡ, ਆਪਦੇ ਇਲਾਕੇ ਦੇ ਵਿੱਚ। ਉੱਥੇ ਜਾ ਕੇ ਕਿੰਨਾ ਹਾਲਾਤਾਂ ਦੇ ਵਿੱਚ ਕੰਮ ਕਰਨਾ ਪੈਂਦਾ ਆਪਾਂ ਨੂੰ ਸਾਰਿਆਂ ਨੂੰ ਪਤਾ। ਸੋ ਮੇਰੀ ਇਹੀ ਬੇਨਤੀ ਹੈ ਕਿ ਇਹ ਦੂਰ ਕੇ ਢੋਲ ਸੁਹਾਵਣੇ, ਇੱਥੇ ਬੈਠਿਆਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਬਾਹਰ ਦੀਆਂ ਰੀਲਾਂ ਦੇਖ ਕੇ ਕਈ ਵਾਰੀ ਨੌਜਵਾਨ ਮੁੰਡੇ ਕੁੜੀਆਂ ਅਟਰੈਕਟ ਹੋ ਜਾਂਦੇ ਨੇ, ਪਰ ਆਪਣੇ ਧਰਤੀ ਵਰਗੀ ਧਰਤੀ ਪੂਰੀ ਦੁਨੀਆ 'ਚ ਨਹੀਂ ਹੈਗੀ।
ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਨੌਜਵਾਨ ਪੰਜਾਬ ਦੇ ਨੇ, ਪੰਜਾਬ ਸਰਕਾਰ ਚਾਹੇ ਉਹ ਕੋਈ ਉਹ ਰੁਜ਼ਗਾਰ ਦੇ ਲਈ ਚਾਹੁੰਦੇ ਨੇਗੇ ਤਾਂ ਉਹਦੇ ਲਈ ਵੀ ਮਦਦ ਕਰੂਗੀ, ਜੇ ਕੋਈ ਕੰਮ ਵੀ ਦੀ ਸ਼ੁਰੂ ਕਰਨਾ ਚਾਹੁੰਦੇ ਨੇ ਤਾਂ ਉਹਦੇ 'ਚ ਵੀ ਆਉਣ ਵਾਲੇ ਸਮੇਂ ਦੇ ਵਿੱਚ।
ਨਹੀਂ, ਡੈਫੀਨੇਟਲੀ ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਵੀ ਕੋਈ ਵਿਅਕਤੀ ਕੰਮ ਕਰਨਾ ਚਾਹੁੰਦਾ, ਮਿਹਨਤ ਮੁਸ਼ੱਕਤ ਕਰਨਾ ਚਾਹੁੰਦਾ, ਪੰਜਾਬ ਸਰਕਾਰ ਉਹਦੇ ਲਈ ਜੋ ਵੀ ਕੋਈ ਹੀਲਾ ਵਸੀਲਾ ਕਰ ਸਕਦੀ ਹੋਈ ਐਜ਼ ਪਰ ਪਾਲਿਸੀ, ਉਹ ਜ਼ਰੂਰ ਕਰਾਂਗੇ।
ਪਰਿਵਾਰ ਨਾਲ ਤੁਹਾਡੀ ਕੀ ਗੱਲ ਹੋਈ ਆ ਹੁਣ?
ਦੇਖੋ, ਮੇਰੀ ਤਾਂ ਇਹੀ ਪਰਿਵਾਰ ਨਾਲ ਗੱਲ ਹੋਈ, ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਸਾਥੀ ਹੈ ਜਿਹੜਾ ਇਹ ਤੇ ਹੋਰ ਵੀ ਬਹੁਤ ਸਾਰੇ ਸਾਥੀ ਨੇ ਜਿਹੜੇ ਉਹ ਟਰੈਵਲ ਏਜੰਟ ਚੀਕੇ ਦੇ ਨੇ, ਹਰਿਆਣੇ ਦੇ ਨੇ, ਜਿਨ੍ਹਾਂ ਦੇ ਜ਼ਰੀਏ ਇਹ ਇਹ ਗਏ ਨੇ। ਸੋ ਮੈਂ ਬੀਜੇਪੀ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਦੀ ਆਪਦੀਆਂ ਸਟੇਟਾਂ ਜਿੱਥੋਂ ਜਿੱਥੋਂ ਇਹ ਕੰਮ ਚੱਲ ਰਿਹਾ ਹੈ, ਇਲੀਗਲੀ ਬਾਹਰ ਭੇਜਣ ਦਾ ਕੰਮ ਹੈ, ਉਹ 'ਤੇ ਜ਼ਰਾ ਨੱਥ ਪਾਈ ਜਾਵੇ।
ਪਰ ਪੰਜਾਬ ਦੇ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਕਿਵੇਂ ਦੇਖਦੇ ਹੋ ਕਿ ਜਿਹੜੇ ਟਰੈਵਲ ਏਜੰਟ ਨੇ, ਬਹੁਤ ਥੋੜ੍ਹੇ ਟਰੈਵਲ ਏਜੰਟ ਨੇ ਜਿਹੜੇ ਰਜਿਸਟਰਡ ਨੇ ਸਰਕਾਰ ਦੁਆਰਾ, ਤਾਂ ਉਹਦੇ ਲਈ ਸਰਕਾਰ ਕੋਈ ਲੱਗਦਾ ਵੀ ਉਹਨਾਂ ਦੇ ਉੱਤੇ ਨਕੇਲ ਪਾਈ ਜਾਵੇਗੀ?
ਉਹਦੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕਿੰਨਿਆਂ ਦੇ ਉੱਪਰ ਸਖਤੀ ਹੋਈ ਹੈ। ਜਿਹੜੇ ਕੋਈ ਇਲੀਗਲ ਆਈਲੈਟ ਸੈਂਟਰ ਖੁੱਲ੍ਹੇ ਹੋਏ ਸੀਗੇ, ਕੋਈ ਇਲੀਗਲ ਇਲੀਗਲ ਇਮੀਗ੍ਰੇਸ਼ਨ ਸੈਂਟਰ ਖੁੱਲ੍ਹੇ ਹੋਏ ਸੀਗੇ, ਸਾਰਿਆਂ ਦੇ ਉੱਪਰ ਸਖਤੀ ਕਰ ਰਹੇ ਹਾਂ।
ਹੂੰ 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 ਹੂੰ
ਪਰ ਉਹਦੇ ਨਾਲ ਨਾਲ ਮੇਰੀ ਇਹ ਵੀ ਬੇਨਤੀ ਹੈ, ਸਰਕਾਰ ਆਪ ਦਾ ਕੰਮ ਕਰ ਰਹੀ ਹੈ।
ਹੂੰ
ਜੇ ਤੁਹਾਡੇ ਜਾਂ ਕਿਸੇ ਵੀ ਸਿਟੀਜ਼ਨ ਦੇ ਦੇ ਧਿਆਨ ਦੇ ਵਿੱਚ ਇਹ ਆਉਂਦਾ ਕਿ ਕੋਈ ਵੀ ਬੰਦਾ ਕੋਈ ਗਲਤ ਇਲੀਗਲ ਤਰੀਕਾ ਅਡੋਪਟ ਕਰ ਰਿਹਾ ਹੈ ਜਾਂ ਕਿਸੇ ਨੂੰ ਕਰਾਹੇ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਉਹ ਸਾਨੂੰ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਤੁਸੀਂ ਇਨਫੋਰਮ ਕਰੋ, ਉਹਦੇ ਉੱਪਰ ਨਾਲ ਦੀ ਸਖਤੀ ਹੋਊਗੀ।
ਠੀਕ।
ਮਿਹਰਬਾਨੀ, thank you.
ਇੱਕ ਮਿੰਟ, ਥੋੜੀ ਇੱਕ ਮਿੰਟ।